ਤੇ ਚਲੋ ਫਿਰ ਆਪਾਂ ਵੀ ਦਸ ਕੁ ਜਣੀਆਂ ਇਕੱਠੀਆਂ ਹੋ ਕੇ ਤੀਆਂ ਨਾ ਮਨਾਈਏ। ਦੀਦੀ, ਮੈਂ ਸੁੱਖੀ ਨੂੰ ਫੋਨ ਕਰਾਂ? ਕਰਦੇ ਕਰਦੇ।
ਮੈਂ ਵੀ ਆਪਣੀ ਸਹੇਲੀ ਨੂੰ ਬੁਲਾਉਣੀ।
ਤੂੰ ਵੀ ਬੁਲਾ ਲੈ ਛੇਤੀ।
ਇੱਧਰ ਇੱਧਰ ਡਾਂਸੀ ਡਾਂਸੀ ਉੱਥੇ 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 ਮੰਮੀ ਕੋਲ।
ਮੈਂ ਕਰਵਾ ਉਹਨਾਂ ਦਾ, ਮੈਂ ਕਰਵਾ ਕੁੜੀ ਦਾ।
ਤਾਲੀਆਂ ਮਾਰੋ, ਸੁੰਨੀਆਂ ਖੜੀਆਂ ਹੋ ਗਈਆਂ। ਰੌਣਕ ਲਾਓ।
ਓਏ ਅੱਗੇ ਵੀ ਆ ਜਾਓ।
ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਜਦੋਂ ਮੁੰਡਾ ਫੇਲ ਹੋ ਗਿਆ ਨੀ, ਜਦੋਂ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਨ ਤਾਂ ਮਾਰੇ, ਫੇਲ ਕਰਾਤਾ ਨੀ ਤੈ ਲੰਮੀਏ ਮਟਿਆਰੇ, ਫੇਲ ਕਰਾਤਾ ਨੀ ਤੈ ਲੰਮੀਏ ਮਟਿਆਰੇ, ਫੇਲ ਕਰਾਤਾ ਨੀ ਤੈ ਲੰਮੀਏ ਮਟਿਆਰੇ, ਫੇਲ ਕਰਾਤਾ ਨੀ। ਮੇਰਾ ਮੇਰੀਏ ਬਸ ਕਿਦਾ ਕੱਢਾਂ ਰੁਮਾਲ ਮਾਏ ਮੇਰੀਏ, ਬਸ ਕਿਦਾ ਕੱਢਾਂ ਰੁਮਾਲ ਮਾਏ ਮੇਰੀਏ। ਬਸ ਕੋੜੇ ਵਾਲਿਆ ਮੈਂ ਬੱਕੀ ਤੇਰਾ ਗਮ ਖਾ ਕੇ ਅੱਖੀ ਦੁਨੀ ਜਾਨੀ ਆ, ਤੇਰਾ ਗਮ ਖਾ ਕੇ ਮੈਂ ਅੱਖੀ ਦੁਨੀ। ਸਾਉਣ ਦਾ ਮਹੀਨਾ ਜੀਣਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ। ਕਣੀ ਦਾ ਮੀਂਹ ਪਿਆ ਪੈਂਦਾ ਗੋਡੇ ਗੋਡੇ ਭਾਅ, ਵੇਖ ਗਿਆ ਵੀਰਾ ਮੇਰੀਏ ਭੈਣ ਭਰਾ, ਵੇਖ ਗਿਆ ਵੀਰਾ ਮੇਰੀਏ ਭੈਣ ਭਰਾ ਵੇਖ। ਅਸਾਂ ਤਾਂ ਮਾਈਆਂ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਈਆਂ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਕਰਕੇ ਮਰਜ਼ੀ ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾਣਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ। ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ, ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ, ਆਪਣੇ ਜ਼ਮਾਨੇ ਦੀ ਮੈਂ ਕਰਿਸ਼ਮਾ ਕਪੂਰ ਸੀ, ਆਪਣੇ ਜ਼ਮਾਨੇ ਦੀ ਮੈਂ ਕਰਿਸ਼ਮਾ ਕਪੂਰ ਸੀ।
ਤੇਰੇ ਕਹਿਣੇ ਨੂੰ ਮੈਂ ਪਿੱਛੇ ਨਾ ਜਾਣਦੀ, ਤੇਰਾ ਮੇਰਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਵੇ ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਬਣਦਾ ਨਾ ਜਵਾਨੀ ਚੱਲੀ ਸੀ ਨੀ ਕੁੜੀਓ, ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਨੀ ਕੁੜੀਓ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੱਜਦੀ ਅੱਡੀ ਤੇ ਉੜਦੇ ਮੋਰ ਸੀ ਵੇ ਜ਼ਾਲਮਾ, ਵੱਜਦੀ ਅੱਡੀ ਤੇ ਉੜਦੇ ਮੋਰ ਸੀ ਵੇ ਜ਼ਾਲਮਾ।
ਸਹੇਲੀਆਂ ਆਈਆਂ, ਸਭੇ ਸਹੇਲੀਆਂ ਆਈਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨੰਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨੰਦਾਂ ਤੇ
ਉਹ ਖੁੱਲੇ ਹੋਏ ਨਾ, ਖੁੱਲੇ ਹੋਏ ਥੋੜ੍ਹਾ ਪਿੱਛੇ ਪਿੱਛੇ ਪਿੱਛੇ
ਨੰਦਾਂ ਤੇ ਭਰਜਾਈਆਂ।
ਪਿੱਛੇ
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਪਿੱਪਲ ਸੌਂਦੇ ਖੜਿਆਂ ਬਾਜਨਾ, ਪਿੱਪਲ ਸੌਂਦੇ ਫੁੱਲਾਂ ਬਾਜ ਰਹੀਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ
ਬੱਲੇ ਬੱਲੇ ਬੱਲੇ। ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ। ਚਾਵਲਾਂ ਦਾ ਪਾਣੀ ਮੈਨੇ ਬੂਹੇ ਅੱਗੇ ਡੋਲਿਆ, ਚਾਵਲਾਂ ਦਾ ਪਾਣੀ ਮੈਨੇ ਬੂਹੇ ਅੱਗੇ ਡੋਲਿਆ, ਆਂਦਾ ਜਾਂਦਾ ਫਿਸਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਬੱਲੇ ਬੱਲੇ ਬੱਲੇ।
ਤੇ ਪਾਉਣੀ ਲੰਮੇ ਲੰਮੇ ਤੰਬੂ ਮੈਂ ਤੱਕੜੇ ਤੇ ਪਾਉਣੀ, ਤੱਕ ਤੱਕ ਤੈਨੂੰ ਸਾਰਾ ਦਿਨ ਮੈਂ ਗਾਉਣੀ, ਜਾ ਕਰਾਂ ਮੈਂ ਤੈਨੂੰ ਹਾਲ ਵੇੜੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵੇੜੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵੇੜੇ ਤੂੰਬਾ ਵੱਜਦਾ ਜ਼ਾਲਮਾ।
ਪੱਤੀ ਮੈਨੂੰ ਪਾਉਣ ਦੇਵੇ ਜੁੱਤੀ ਵੇ ਮੈਂ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਪਾਉਣੀ ਆ, ਮੁੰਡਿਆ ਰਾਜੀ ਬੋਲੋ।
ਜਵਾਕਾਂ ਨੂੰ ਜਵਾਕਾਂ ਨੂੰ।
ਤੁਹਾਨੂੰ ਲੈ ਕੇ ਚੋਰ ਬੋਲੋ।
हो सारे शहर में चले से यो रोब बैरी का, मेरे आगे गुस्सा ठंडा पड़ जावे से जहरी का। ओ सारे शहर में चले से यो रोब बैरी का, मेरे आगे गुस्सा ठंडा पड़ जावे से जहरी का। हे सर्दी में पीवे रम है गर्मी में विस्की, हो मेरे बालम थानेदार चलावे जीप से, हाय मेरा बालम थानेदार चलावे जीप से, हाय।
ਤੀਆਂ ਦੇ ਤਿਉਹਾਰ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤੀਆਂ ਦਾ ਤਿਉਹਾਰ ਬਹੁਤ ਹੀ ਮਹੱਤਵਪੂਰਨ ਹੈ ਸਾਡੇ ਵਾਸਤੇ, ਕਿਉਂਕਿ ਇਹ ਸਾਵਣ ਦੇ ਮਹੀਨੇ ਵਿੱਚ ਇਹ ਤੀਆਂ ਦਾ ਤਿਉਹਾਰ ਆਪਣੀਆਂ ਧੀਆਂ ਭੈਣਾਂ ਵਾਸਤੇ ਹੀ ਮਨਾਇਆ ਜਾਂਦਾ ਹੈ, ਕਿਉਂਕਿ ਜੋ ਅ, ਕੁੜੀਆਂ ਦੇ ਵਿਆਹ ਹੋ ਜਾਂਦੇ ਹੈ, ਉਹਨਾਂ ਵਾਸਤੇ ਇਹ ਇੱਕ ਮਿਲਣ ਦਾ ਇੱਕ ਅਜਿਹਾ ਦਿਨ ਹੁੰਦਾ ਹੈ ਕਿ ਜਿੱਥੇ ਉਹ ਆਪਣੇ ਸਾਰੇ ਆ ਕੇ ਆਪਣੇ ਮਤਲਬ ਕਿ ਗਿੱਧਾ ਪਾਉਂਦੀਆਂ, ਆਪਣੇ ਸ਼ੌਂਕ ਪੁਗਾਉਂਦੀਆਂ ਨੇ ਅਤੇ ਜਦੋਂ ਧੀਆਂ ਭੈਣਾਂ ਇਕੱਠੀਆਂ ਹੁੰਦੀਆਂ ਤਾਂ ਇੱਕ ਅਵੱਲਾ ਹੀ ਦਿਨ ਹੁੰਦਾ ਹੈ। ਇਹ ਇਹ ਅਜਿਹਾ ਤਿਉਹਾਰ ਅਸੀਂ ਆਪਣੀ ਮਤਲਬ ਕਿ ਗਲੀ ਵਿੱਚ, ਬੈਂਕ ਕਲੋਨੀ ਗਲੀ ਨੰਬਰ ਤਿੰਨ ਵਿੱਚ ਮਨਾ ਰਹੇ ਹਾਂ। ਅਸੀਂ ਸਾਰੇ ਮਤਲਬ ਕਿ ਘਰ ਕੁੜੀਆਂ ਚਿੜੀਆਂ ਜੋ ਵੀ ਹੈ, ਅਸੀਂ ਸਾਰੇ ਲੇਡੀਜ਼ ਇਕੱਠੇ ਹੋ ਕੇ ਇਸ ਤਿਉਹਾਰ ਨੂੰ ਬਹੁਤ ਹੀ ਹਾਸੀ ਖੁਸ਼ੀ ਨਾਲ ਮਨਾ ਰਹੇ ਹਾਂ। ਅ, ਸਾਰੇ ਲੇਡੀਜ਼ ਦੇ ਵਿੱਚ, ਔਰਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅਤੇ ਆਪਣਾ ਮਤਲਬ ਕਿ ਗਿੱਧੇ ਰਾਹੀਂ, ਡਾਂਸ ਰਾਹੀਂ ਆਪਣੀ ਪਰਫਾਰਮੈਂਸ ਬਹੁਤ ਅੱਛੇ ਦੇ ਰਹੇ ਨੇ। ਇਸ ਦਿਨ ਵੀਰ ਸੰਧਾਰਾ ਲੈ ਕੇ ਜਾਂਦੇ ਆ ਤੀਆਂ ਦਾ ਅਤੇ ਕੁੜੀਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਮੇਰਾ ਵੀਰ ਸੰਧਾਰਾ ਲੈ ਕੇ ਆਇਆ। ਅਤੇ ਇਹ ਪੰਜਾਬ ਦਾ ਇੱਕ ਬਹੁਤ ਹੀ ਫੇਮਸ ਮਹੱਤਵਪੂਰਨ ਤਿਉਹਾਰ ਮਨਾਇਆ ਜਾਂਦਾ ਹੈ ਤੀਆਂ ਦਾ।
ਮੇਰਾ ਨਾਮ ਕਰਮਜੀਤ ਕੌਰ ਹੈ ਜੀ। ਅਸੀਂ ਹਰ ਸਾਲ ਤੀਆਂ ਮਨਾਉਂਦੇ ਹਾਂ ਜੀ। ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜੀ ਤੀਆਂ ਮਨਾ ਹਾਂਜੀ, ਤੀਆਂ ਦਾ ਤਿਉਹਾਰ ਬਹੁਤ ਵਧੀਆ ਹੁੰਦਾ ਹੈ ਜੀ। ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੁੰਦੀਆਂ, ਗਿੱਧਾ ਪਾਉਂਦੀਆਂ, ਖੁਸ਼ੀਆਂ ਨਾਲ ਲੁੱਡੀਆਂ ਪਾਉਂਦੀਆਂ, ਪੀਂਘਾਂ ਝੂਲਦੀਆਂ ਔਰ ਸਾਵਣ ਦੇ ਮਹੀਨੇ 'ਚ ਇਹ ਤੀਆਂ ਮਨਾਈਆਂ ਜਾਂਦੀਆਂ ਜੀ। ਤੀਜ ਤੋਂ ਸ਼ੁਰੂ ਹੁੰਦੀਆਂ ਜੀ।
ਤਿਉਹਾਰ ਕਿੰਨੇ ਦਿਨ ਚੱਲੇਗਾ?
ਇਹ ਜੀ ਹਫ਼ਤਾ ਚੱਲਦਾ ਜੀ ਤਿਉਹਾਰ।